ਸਰਕਾਰੀ ਮਿਡਲ ਸਮਾਰਟ ਸਕੂਲ ਚੂੜਹਪੁਰ (ਝਾੜ ਸਾਹਿਬ), ਜ਼ਿਲ੍ਹਾ ਲੁਧਿਆਣਾ ਦੇ ਸਮੂਹ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਤੱਕਿਆ ਗਿਆ। ਇਸ ਮੌਕੇ ਤੇ ਸਕੂਲ ਦੇ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਸਕੂਲ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਗਏ। ਇਸ ਮੌਕੇ ਤੇ ਗੁਰੂ ਘਰ ਦੇ ਕੀਰਤਨੀਆਂ ਵੱਲੋਂ ਰਸਭਿੰਨੀ ਗੁਰਬਾਣੀ ਦਾ ਕੀਰਤਨ ਕਰਕੇ ਅਤੇ ਕਥਾ ਵਿਚਾਰਾਂ ਦੇ ਨਾਲ ਆਈਆਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਕਰਵਾਏ ਗਏ ਸਮਾਗਮ ਦੇ ਵਿੱਚ ਸਰਕਾਰੀ ਮਿਡਲ ਸਮਾਰਟ ਸਕੂਲ ਚੂੜਹਪੁਰ, ਜ਼ਿਲ੍ਹਾ ਲੁਧਿਆਣਾ ਦੇ ਅਧਿਆਪਕਾਂ ਅਤੇ ਵਿਦਿਆਰਥੀਆਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਗਈ। ਅਧਿਆਪਕਾਂ ਤੇ ਵਿਦਿਆਰਥੀਆਂ ਵੱਲੋਂ ਆਈਆਂ ਸੰਗਤਾਂ ਦਾ ਜੀ ਆਇਆਂ ਕੀਤਾ ਗਿਆ। ਉੱਥੇ ਹੀ ਸਮਾਪਤੀ ਉਪਰੰਤ ਗੁਰੂ ਕਾ ਲੰਗਰ ਵੀ ਛਕਾਇਆ ਗਿਆ। ਇਸ ਸਮਾਗਮ ਤੋਂ ਬਾਅਦ ਸਕੂਲ ਦੇ ਪ੍ਰਬੰਧਕਾਂ ਵੱਲੋਂ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਤੱਕਿਆ ਗਿਆ, ਸੁਖਮਨੀ ਸਾਹਿਬ ਦੇ ਜਾਪ ਕਰਵਾਏ ਗਏ ਹਨ। ਉਹਨਾਂ ਨੇ ਕਿਹਾ ਹੈ ਕਿ ਇਹ ਧਰਤੀ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਚੋਂ ਪ੍ਰਾਪਤ ਧਰਤੀ ਹੈ। ਅਧਿਆਪਕਾਂ ਤੇ ਬੱਚਿਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਸਮਾਗਮ ਕਰਵਾਏ ਗਏ ਹਨ, ਕਿਉਂਕਿ ਸਕੂਲ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਕਰ ਰਿਹਾ। ਇਹ ਸਕੂਲ ਬਾਕੀ ਸਕੂਲਾਂ ਨੂੰ ਪਿੱਛੇ ਛੱਡਦਾ ਹੋਇਆ ਅੱਵਲ ਆਇਆ ਅਤੇ ਬੱਚਿਆਂ ਵੱਲੋਂ ਵੀ ਪੜ੍ਹਾਈ ਦੇ ਨਾਲ-ਨਾਲ ਖੇਡਾਂ ਦੇ ਵਿੱਚ ਮੱਲਾਂ ਮਾਰੀਆਂ ਹਨ। ਅੱਜ ਸਕੂਲ ਦੇ ਸਮੂਹ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਓਟ ਆਸਰਾ ਤੱਕਦਿਆਂ ਹੋਇਆਂ ਸ਼ੁਕਰਾਨਾ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਅਸੀਂ ਅਰਦਾਸ ਕਰਦੇ ਹਾਂ ਕਿ ਅਗਾਂਹ ਤੋਂ ਇਸੇ ਤਰ੍ਹਾਂ ਵਾਹਿਗੁਰੂ ਅਕਾਲ ਪੁਰਖ ਇਹਨਾਂ ਬੱਚਿਆਂ ਅਤੇ ਅਧਿਆਪਕਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਮੌਕੇ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਉਹ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਅੱਜ ਸਕੂਲ ਵਿਖੇ ਸੁਖਮਨੀ ਸਾਹਿਬ ਦਾ ਜਾਪ ਜੋ ਕਰਵਾਇਆ ਗਿਆ, ਉਹ ਇੱਕ ਸਕੂਲ ਵੱਲੋਂ ਬਹੁਤ ਵਧੀਆ ਉਪਰਾਲਾ ਸੀ, ਕਿਉਂਕਿ ਜਿਵੇਂ ਸਾਡੇ ਸਕੂਲ ਨੂੰ ਆਪ ਜੀ ਨੂੰ ਪਤਾ ਹੀ ਹੈ ਕਿ ਉੱਤਮ ਸਕੂਲ ਅਵਾਰਡ ਮਿਲਿਆ ਤੇ ਹੁਣ ਅਸੀਂ ਜਿਹੜੇ ਸਾਡੇ ਸਕੂਲ ਦਾ ਰਿਜ਼ਲਟ ਹੈ, ਉਹ ਵੀ ਸੱਤ ਪ੍ਰਤੀਸ਼ਤ ਰਹੇ ਹੈ। ਹਰੇਕ ਸਾਲ ਬੱਚੇ ਵਧੀਆ ਮੱਲਾਂ ਮਾਰ ਰਹੇ, ਸਪੋਰਟਸ 'ਚ ਵੀ ਸਾਡਾ ਸਕੂਲ ਅੱਗੇ ਹੈ। ਤੇ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ, ਬਾਬਾ ਪਿਆਰਾ ਸਿੰਘ ਜੀ, ਸਕੂਲ ਦੀ ਪੰਚਾਇਤ ਅਤੇ ਸਾਡਾ ਜੋ ਸਕੂਲ ਦਾ ਸਟਾਫ ਹੈ ਉਹਨਾਂ ਦਾ, ਜਿਨ੍ਹਾਂ ਸਦਕੇ ਅਸੀਂ ਇਹਨਾਂ ਮੁਕਾਮਾਂ ਤੇ ਪਹੁੰਚ ਪਹੁੰਚੇ ਹਾਂ ਅਤੇ ਇਸੇ ਕਰਕੇ ਸੁਖਮਨੀ ਸਾਹਿਬ ਦਾ ਜਾਪ ਅਸੀਂ ਕਰਵਾਇਆ ਹੈ ਤੇ ਅਸੀਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਕਿ ਇਹੋ ਜਿਹੇ ਜਾਪ ਅਸੀਂ ਹੋਰ ਵੀ ਕਰਵਾ ਸਕੀਏ, ਤਾਂ ਜੋ ਸਾਡਾ ਸਕੂਲ ਹੋਰ ਵੀ ਤਰੱਕੀਆਂ ਅਤੇ ਬੁਲੰਦੀਆਂ ਨੂੰ ਛੂਹ ਸਕੇ।
ਅਹ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਅਸੀਂ ਆਹੀ ਮੈਸੇਜ ਦਿੰਦੇ ਹਾਂ ਕਿ ਭਾਈ ਵੱਧ ਤੋਂ ਵੱਧ ਬੱਚੇ ਸਿੱਖੀ ਨਾਲ ਜੁੜਨ, ਮਿਹਨਤ ਕਰਨ ਅਤੇ ਵੱਧ ਤੋਂ ਵੱਧ ਬੱਚੇ ਇਸ ਚੀਜ਼ ਨੂੰ ਉਤਸ਼ਾਹਿਤ ਹੋ ਕੇ ਆਸੇ-ਪਾਸੇ ਦੇ ਸਕੂਲਾਂ ਤੋਂ, ਜਿੱਥੋਂ ਦੇ ਅਸੀਂ ਫੀਡਰ ਸਕੂਲ ਜੋ ਸਾਡੇ ਨੇ, ਉਹਨਾਂ ਤੋਂ ਬੱਚੇ ਆਉਂਦੇ, ਹੋਰ ਆ ਸਕਣ ਤਾਂ ਕਿ ਸਾਡੇ ਸਕੂਲ ਨਾਲ ਉਹ ਜੁੜ ਸਕਣ।
ਮੇਰਾ ਨਾਮ ਹੈ ਸ਼੍ਰੀ ਸ- ਸਰਜੀਤ ਸਿੰਘ ਜੀ।
ਅਹ ਸਰ, ਅੱਜ ਸਕੂਲ ਵਿਖੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਵਨ ਧਰਤੀ, ਸੰਤ ਮਹਾਂਪੁਰਸ਼ ਪਿਆਰਾ ਸਿੰਘ ਜੀ ਦੇ ਪਾਵਨ ਸਥਾਨਾਂ ਤੋਂ ਧਰਤੀ ਤੇ ਸਰਕਾਰੀ ਮਿਡਲ ਸਕੂਲ ਵਿਖੇ ਅੱਜ ਜਿਹੜਾ ਹੈ ਸੁਖਮਨੀ ਸਾਹਿਬ ਪਾਠ ਕਰਾਉਣ ਦਾ ਜਿਹੜਾ ਯਤਨ ਹੈ, ਉਹ ਸਕੂਲ ਵੱਲੋਂ ਕੀਤਾ ਗਿਆ ਤੇ ਪ੍ਰਮਾਤਮਾ ਨੇ ਅਪਾਰ ਕਿਰਪਾ ਕੀਤੀ ਹੈ। ਇਹ ਪ੍ਰੋਗਰਾਮ ਬੜਾ ਵਧੀਆ ਤੇ ਬਹੁਤ ਸੋਹਣਾ ਹੋਇਆ। ਇਸ ਪ੍ਰੋਗਰਾਮ ਦੇ ਲਈ ਜਿਹੜਾ ਹੈਗਾ ਹੈ, ਸੰਨ ਤੇਈ ਚੌਵੀ ਦੇ ਵਿੱਚ ਜੋ ਸਕੂਲ ਨੂੰ ਉੱਤਮ ਅਵਾਰਡ ਮਿਲਿਆ, ਉਹਦਾ ਸ਼ੁਕਰਾਨਾ ਕਰਦੇ ਹੋਏ ਅਤੇ ਅੱਗੇ ਵਾਸਤੇ ਸ਼ੁਭ ਪੜ੍ਹਾਈ, ਬੱਚਿਆਂ ਤੇ ਮਿਹਰ ਭਰਿਆ ਹੱਥ, ਸਟਾਫ ਤੇ ਬੱਚੇ ਮਿਹਰ ਭਰਿਆ ਹੱਥ, ਅੱਗੇ ਵਾਸਤੇ ਵੀ ਇਹੋ ਜਿਹੇ ਅਵਾਰਡ ਨੇ ਜਿਹੜੇ ਸਾਨੂੰ ਸਕੂਲ ਨੂੰ ਮਿਲਦੇ ਰਹਿਣ ਤੇ ਬੱਚਿਆਂ ਦੇ ਚਰਨ ਛੋਹ ਇਸ ਧਰਤੀ ਤੇ ਮਿਹਰ ਭਰਿਆ ਹੱਥ ਰਹੇ। ਤੇ ਅੱਜ ਅਸੀਂ ਫਿਰ ਸਾਰਾ ਸਟਾਫ, ਪਰਿਵਾਰ ਵੱਲੋਂ, ਪਿੰਡ ਵੱਲੋਂ, ਨਗਰ ਨਿਵਾਸੀ ਸਮੂਹ ਸੰਗਤਾਂ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਸੰਤ ਮਹਾਂਪੁਰਸ਼ ਪਿਆਰਾ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਸਦਕਾ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਹਜ਼ੂਰ ਤੇ ਮਹਾਰਾਜ ਜੀ ਦਾ ਚਰਨ ਜਿਹੜੇ ਨੇ ਉਹ ਸਕੂਲ ਦੇ ਵਿੱਚ ਪਏ ਨੇ। ਅਸੀਂ ਸੁਖਮਨੀ ਸਾਹਿਬ ਦਾ ਜਾਪ ਕਰਵਾਇਆ, ਜਿਸ ਦੇ ਵਿੱਚ ਮਹਾਰਾਜ ਨੇ ਬੜਾ ਬਲ ਬਖਸ਼ਿਆ, ਉਦਮ ਬਖਸ਼ਿਆ, ਲੰਗਰ ਦੀ ਸੇਵਾ ਕੀਤੀ ਗਈ। ਸਭ ਸੰਗਤਾਂ ਨੇ ਸਮੂਹ ਰਲ ਕੇ ਜਿਹੜਾ ਲੰਗਰ ਦੇ ਵਿੱਚ ਹਿੱਸਾ ਪਾਇਆ। ਪਰਮਾਤਮਾ ਇਸ ਸਕੂਲ ਨੂੰ ਸਾਡੇ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤੇ ਚੜ੍ਹਦੀ ਕਲਾ ਤਰੱਕੀ ਬਖਸ਼ੇ ਤੇ ਮਾਤਾ ਬਾਬਾ ਜੀ ਮਿਹਰ ਭਰਿਆ ਹੱਥ ਜਿਹੜਾ ਆਪਣਾ ਹੈ ਸਕੂਲ ਦੇ ਉੱਤੇ ਰੱਖਣ, ਸਟਾਫ ਤੇ ਰੱਖਣ, ਬੱਚਿਆਂ ਤੇ ਰੱਖਣ, ਤਾਂ ਕਿ ਇਹ ਸਕੂਲ ਹੋਰ ਚੜ੍ਹਦੀ ਕਲਾ ਵੱਲ ਵਧਦਾ ਰਹੇ ਤੇ ਬੁਲੰਦੀਆਂ ਨੂੰ ਛੂੰਹਦਾ ਰਹੇ। ਇਹੀ ਸਾਡੇ ਸਟਾਫ ਦੀ ਮਨੋਕਾਮਨਾ ਹੈ ਤੇ ਬਾਬਾ ਜੀ ਅੱਗੇ, ਗੁਰੂ ਮਹਾਰਾਜ ਅੱਗੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਸਾਡੇ ਤੇ ਮਿਹਰ ਭਰਿਆ ਹੱਥ ਰੱਖਿਓ, ਇਸ ਸਟਾਫ ਤੇ ਵੀ ਮਿਹਰ ਭਰਿਆ ਹੱਥ ਰੱਖਿਓ, ਤਾਂ ਕਿ ਇਹ ਬੁਲੰਦੀਆਂ ਨੂੰ ਛੂਹਣ ਤੇ ਅੱਗੇ ਵੀ ਅਵਾਰਡ ਜਿਹੜੇ ਨੇ ਉਹ ਲੈਂਦੇ ਰਹਿਣ ਤੇ ਸਕੂਲ ਦੀ ਤਰੱਕੀ ਪਰਮਾਤਮਾ ਚੜ੍ਹਦੀ ਕਲਾ ਵਿੱਚ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਕੁਲਵਿੰਦਰ ਕੌਰ ਹੈ ਜੀ, ਮੈਂ ਕੰਪਿਊਟਰ ਟੀਚਰ
ਅੱਜ ਮੈਡਮ ਸਕੂਲ ਵਿਖੇ ਸੁਖਮਨੀ ਸਾਹਿਬ ਦਾ ਜਾਪ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਰਜ਼ਾ ਹੋਏ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਦੇ ਮਹਾਂਵਾਕ ਅਨੁਸਾਰ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਅਪਾਰ ਕਿਰਪਾ ਸਦਕਾ ਚੂੜਪੁਰ ਝਾੜ ਸਾਹਿਬ ਮਿਡਲ ਸਕੂਲ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਅਤੇ ਉਪਰੰਤ ਕੀਰਤਨ ਕੀਤਾ ਗਿਆ। ਉਪਰੰਤ ਸੰਗਤਾਂ ਵਿੱਚ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਇਸ ਮੌਕੇ ਤੇ ਇਨਵਾਈਟ ਕੀਤਾ ਗਿਆ। ਸਮੂਹ ਸਟਾਫ ਵੱਲੋਂ ਲੰਗਰ ਵਰਤਾਇਆ ਗਿਆ ਅਤੇ ਸਮੁੱਚੇ ਸਟਾਫ ਵੱਲੋਂ ਸਕੂਲ ਦੀ ਚੜ੍ਹਦੀ ਕਲਾ ਲਈ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ, ਕਿਉਂਕਿ ਸਕੂਲ ਨੂੰ ਸਰਵਉੱਤਮ ਸਕੂਲ ਦਾ ਅਵਾਰਡ ਮਿਲਿਆ ਹੈ, ਉਸ ਦਾ ਸ਼ੁਕਰਾਨਾ ਕਰਨ ਦੀ ਖੁਸ਼ੀ ਵਜੋਂ ਅਤੇ ਬੱਚਿਆਂ ਦੀ ਵਧੀਆ ਪੜ੍ਹਾਈ ਦੇ ਲਈ ਅਰਦਾਸ ਬੇਨਤੀਆਂ ਪਰਮਾਤਮਾ ਅੱਗੇ ਕਰਨ ਦੇ ਲਈ ਅੱਜ ਸਕੂਲ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕਰਵਾਏ ਗਏ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਉਹਨਾਂ ਨੇ ਸਰਕਾਰੀ ਮਿਡਲ ਸਕੂਲ ਚੂੜਪੁਰ ਝਾੜ ਸਾਹਿਬ ਵਿਖੇ ਚਰਨ ਪ੍ਰਾਪਤ ਆਪਣੇ ਚਰਨ ਪਾਏ ਅਤੇ ਆਸ਼ੀਰਵਾਦ ਦਿੱਤਾ। ਬਹੁਤ ਬਹੁਤ ਸ਼ੁਕਰਾਨਾ, ਧੰਨਵਾਦ।